ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਵੇਰਕਾ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਆ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 8-9 ਨਗ ਦਿਖਾਵਾਂਗੇ, ਸਾਰੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਵੀਰ ਯੁਵਰਾਜ ਸਿੰਘ ਉਹਨਾਂ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਯੁਵਰਾਜ। ਲੈ ਆ ਜਾਓ, ਇੱਧਰ ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ ਵੀਰ, ਤੁਸੀਂ ਦੱਸੋ ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਚੜ੍ਹਦੀ ਕਲਾ। ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ, ਕਿਰਪਾ ਵਾਹਿਗੁਰੂ ਦੇ। ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਯੁਵਰਾਜ ਸਿੰਘ, ਐਡਰੈਸ ਪਿੰਡ ਵੇਰਕਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ। ਠੀਕ ਆ ਜੀ। ਤੇ ਫੋਨ ਨੰਬਰ ਬੋਲ ਦਿਓ ਬਾਈ ਜੀ।
ਹਾਂਜੀ ਹਾਂਜੀ। 6283108295।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਕਰੀਏ ਵੀਰ।
ਤੇ ਕਰੀਏ ਸ਼ੁਰੂਆਤ ਜੀ? ਠੀਕ ਆ ਜੀ। ਭਈਆ ਮੈਂ ਤੋਂ ਕਰ ਲਈਏ ਕਿ ਜਾਂ ਮਾਲੀ ਤੋਂ ਕਰ ਲਈਏ?
ਜਿੱਥੋਂ ਮਰਜ਼ੀ ਕਰ ਲਓ ਵੀਰ, ਕੋਈ ਗੱਲ ਨਹੀਂ ਜੇ।
ਠੀਕ ਆ। ਲਓ ਜੀ, ਪਹਿਲੇ ਨੰਬਰ ਤੇ ਨੀਲੀ ਰਾਵੀ ਦਾ ਮਾਲੀ ਦਿਖਾਉਂਦੇ ਆਪਾਂ। ਬਾਈ ਦੱਸਿਓ ਇਹਦੀ ਕਿੰਨੀ ਕੁ ਉਮਰ ਹੋ ਗਈ ਆ?
ਇਹ ਵੀਰ ਹੋ ਗਿਆ ਜੇ ਇਸ ਟਾਈਮ 15 ਮਹੀਨਿਆਂ ਦਾ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ। ਲਓ ਜੀ, 15 ਮਹੀਨਿਆਂ ਦਾ ਸਾਰਾ ਤੇ ਕੱਦ ਕੁੱਦ ਜਿਹੜਾ ਕਰਮ ਵਾਲਾ ਕਿੰਨਾ ਹੀ ਕਰੀ ਬੈਠਾ ਵਾ।
ਤੇ
ਤੇ ਰੇੜੇ ਰੂੜੇ ਲੱਗਾ ਬਾਈ?
ਨਹੀਂ ਵੀਰ, ਰੇੜੇ ਨਹੀਂ ਜੇ ਲਾ ਇਹ।
ਅੱਛਾ ਜੀ।
ਹਾਂਜੀ, ਫਿਰੋਜ਼ਪੁਰੋਂ ਨੀਲੀ ਰਾਵੀ ਜਿਹੜੀ ਬਾਰਡਰ ਬੈਲਟ ਲੈਣਾ, ਉਸੇ ਬਲੱਡ ਲੈਂਦਾ ਇਹ।
ਠੀਕ ਆ।
ਹਾਂਜੀ ਹਾਂਜੀ।
ਠੀਕ ਜੀ, ਠੀਕ ਹੈ।
ਇਹ ਰੱਖਿਆ ਆਪਾਂ ਸ਼ੌਂਕ ਨਾਲ ਸੀ ਤੇ ਆਪਾਂ ਥੋੜਾ ਮਜਬੂਰੀ ਜੀ ਕਰਕੇ ਆਪਾਂ ਦੇ ਦੇਣਾ, ਸਾਡੇ ਕੋਲ ਮਾਲੀ ਜ਼ਿਆਦੇ ਆ।
ਅੱਛਾ ਜੀ। ਅੱਛਾ ਅੱਛਾ।
ਹਾਂਜੀ ਹਾਂਜੀ, ਦੋ ਵੱਡੇ ਝੋਟੇ ਆ, ਦੋ ਕੱਟੇ ਫੇਰ ਤਿਆਰ ਹੋਣ ਡੇ ਮਗਰ।
ਠੀਕ ਆ, ਠੀਕ ਆ। ਲਓ ਜੀ, ਪਸ਼ੂ ਜਿਹੜੇ ਬਾਈ ਦੇ ਕੋਲ ਜਿਹੜੇ ਬਹੁਤ ਹੀ ਚੰਗੇ ਆ ਤੇ ਚੰਗੇ ਰੱਖਣ ਦਾ ਵੀਰ ਸ਼ੌਕੀਨ ਆ।
ਹਾਂਜੀ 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 ਹਾਂਜੀ। ਨਹੀਂ
ਤੇ ਇਹਨੂੰ ਬਾਈ ਜੀ ਖੋਲ ਦੇ ਮਾੜਾ ਜਿਹਾ, ਫਿਰ ਖੋਲ ਕੇ ਵਿਖਾ ਦਈਏ ਇਹਨੂੰ।
ਹੋਰ ਵਿਕਾਸ ਇਹਨੂੰ।
ਲਓ ਜੀ, ਬਾਕੀ ਆਪਾਂ ਵੀਰ ਜੀ ਦੇਣਾ ਸਾਂਭਣ ਵਾਲੇ ਨੂੰ ਆ ਕਿ ਜਾਂ?
ਨਹੀਂ ਵੀਰ, ਆਪਾਂ ਸਾਂਭਣ ਵਾਲੇ ਨੂੰ ਦੇਣਾ ਮੇਰਾ ਭਰਾ, ਆਪਾਂ ਮਤਲਬ ਜਿਹੜਾ ਸਾਂਭ ਇਹਦੀ ਚੰਗੀ ਕਰੇ।
ਨਹੀਂ, ਬਿਲਕੁਲ ਕਲੀਅਰ ਕੀਤਾ ਚੰਗਾ ਨਾ।
ਹਾਂਜੀ ਹਾਂਜੀ।
ਤੇ ਲਓ ਜੀ, ਕੋਈ ਵੀਰ ਭਰਾ ਉਹੀ ਫੋਨ ਲਾਵੇ ਵੀ ਜਿਹੜੇ ਜਿੰਨੇ ਘਰ ਸਾਂਭਣਾ ਵਾ।
ਹਾਂਜੀ ਹਾਂਜੀ। ਇਹ ਆ ਵੀ ਇਹਨੂੰ ਅਸੀਂ ਝੱਬੂ ਨਹੀਂ ਕਦੀ ਪਾਇਆ, ਰੱਸਾ ਗਲ 'ਚ ਹੀ ਇਹਦੇ।
ਅੱਛਾ ਜੀ।
ਹਾਂਜੀ, ਜ਼ਿਆਦਾ ਰੱਖੀਦਾ ਆ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਖੁੱਲੇ ਤੁਰੇ ਫਿਰਦੇ ਆ ਬਾਈ ਦੇ ਕੋਲ ਪਸ਼ੂ ਤੇ ਆ ਵੀਡੀਓ ਬਣਾਉਣ ਦੇ ਕਾਰਨ ਝੱਬੂ ਪਾਇਆ ਵੀਰ ਨੇ, ਉਹਦੇ ਕਰਕੇ ਥੋੜੀ ਜਿਹੀ ਔਲ ਕਰਦਾ ਵਾ।
ਹਾਂਜੀ ਹਾਂਜੀ ਹਾਂਜੀ, ਖੁੱਲੇ ਤੁਰੇ ਫਿਰਦੇ ਆ। ਹਾਂਜੀ ਹਾਂਜੀ।
ਦੰਦ ਦੁੰਦ ਕੋਈ ਤੋੜਿਆ ਤਾਂ ਨਹੀਂ ਅਜੇ ਵੀਰ?
ਦੰਦ ਵੀਰ ਨੇ ਤੋੜਿਆ ਨਹੀਂ ਜੀ ਕੋਈ ਅਜੇ।
ਠੀਕ,
ਅੱਛਾ ਜੀ, ਖੀਰਾ ਏ?
ਖੀਰਾ ਖੀਰਾ, ਹਾਂਜੀ ਵੀਰ,
ਖੀਰਾ ਹੀ ਅਜੇ।
ਠੀਕ ਆ, ਠੀਕ ਆ। ਲਓ ਜੀ, ਖੀਰਾ ਤੇ ਟੈਸਟੀਕਲ ਵੀ ਲਾਗੇ ਤਾਂ ਆਪਾਂ ਦਿਖਾਉਂਦੇ ਆ ਤੁਹਾਨੂੰ।
ਇਹ ਤੇ ਉਮਰ ਹੀ ਕੋਈ ਨਹੀਂ।
ਟੈਸਟੀਕਲ ਜਿਹੜੇ ਚੰਗੇ ਆ ਕਰਮ ਵਾਲੇ ਦੇ, ਤੇ ਚਲੋ ਚੰਗਾ ਮਾਲੀ ਬਣ ਜੂ ਕੋਈ ਸਾਂਭਣ ਵਾਲਾ ਭਰਾ ਖੜੇ।
ਬੰਦੇ ਬੰਦੇ ਵੀਰ।
ਬਾਈ ਜੀ ਇਹਦਾ ਮੁੱਲ ਫਿਰ?
ਹਾਂਜੀ ਹਾਂਜੀ। ਇਹਦਾ ਮੁੱਲ ਵੀਰ ਆਪਾਂ ਫੋਨ ਤੇ ਕਰਾਂਗੇ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ, ਇਹਦਾ ਮੁੱਲ ਫੋਨ ਤੇ ਕਰਾਂਗੇ।
ਠੀਕ ਆ, ਠੀਕ ਆ। ਲਓ ਜੀ, ਇਹਦਾ ਜਿਹੜਾ ਰੇਟ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ।
ਹਾਂਜੀ ਹਾਂਜੀ
ਬਾਈ ਜੀ ਬਿਲਕੁਲ ਠੀਕ ਆ ਜੀ, ਸਹੀ ਗੱਲ ਆ।
ਹਾਂਜੀ, ਦੇਣਾ ਆਪਾਂ ਵੀਰ ਸਾਂਭਣ ਵਾਲੇ ਨੂੰ ਜੀ। ਹਾਂਜੀ ਹਾਂਜੀ, ਜਿਹੜਾ ਵੀਰ ਕੋਈ ਸ਼ੌਂਕ ਨਾਲ ਨੀਲੀ ਰਾਵੀ ਦਾ ਜਿਹਨੂੰ ਸ਼ੌਂਕ ਹੋਵੇ, ਉਹਨੂੰ ਆਪਾਂ ਦੇਵਾਂਗੇ ਵੀਰ।
ਹਾਂਜੀ ਹਾਂਜੀ। ਠੀਕ ਆ, ਠੀਕ ਆ।
ਹਾਂਜੀ।
ਲਓ ਬਾਈ ਜੀ, ਬਾਈ ਦੇ ਕੋਲ ਜਿਹੜਾ ਮਾਲੀ ਆ ਟੌਪ ਦਾ, ਆਪਾਂ ਉਹ ਵੀ ਤੁਹਾਨੂੰ ਇੱਕ ਵਾਰ ਦਿਖਾਵਾਂਗੇ। ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਮੈਂ?
ਇਹ ਮੈਂ ਵੀਰ ਦੁੱਧ ਹੈਗਾ ਥੱਲੇ 13 ਕਿਲੋ ਤੇ ਬੱਚਾ ਇਹਦਾ ਮਰ ਗਿਆ ਵਾ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਵੀਰ ਇਹਨੂੰ ਹੋ ਗਿਆ ਜੀ ਮਹੀਨਾ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ। ਲਓ ਜੀ, ਮਹੀਨੇ ਦੇ
ਖੋਲ ਦੇ ਭਲਵਾਨ।
ਖੋਲੀ।
ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ। 13 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ। ਸੂਆ ਭਾਜੀ ਕਿੰਨਵਾਂ ਸੂਈ ਹੋਊਗੀ?
ਸੂਆ ਵੀਰ ਹੋਣਾ ਜੇ ਤੀਜਾ ਕੁ ਹੋਣਾ, ਤੀਜਾ ਚੌਥਾ। ਹਾਂਜੀ ਹਾਂਜੀ
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਬਾਕੀ ਨੀਲੀ ਦੇ ਵਿੱਚ ਆ ਗਈ ਇਹ ਵੀ ਕਰਮ ਵਾਲੀ।
ਹਾਂਜੀ।
ਤੇ 13 ਲੀਟਰ ਜਿਹੜਾ ਇਸ ਟਾਈਮ ਦੁੱਧ।
ਦੁੱਧ ਮੈਂ 15 ਕਿਲੋ ਕਰੂ ਵੀਰ ਉਦਾਂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 15 ਲੀਟਰ ਜਿਹੜਾ ਦੁੱਧ ਭਰ ਜਾਊਗੀ।
ਲੈ ਆ ਭਲਵਾਨ।
ਚੱਡਾ ਚੁੱਡਾ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ ਤੇ ਥਣਾਂ ਦਾ ਸਾਈਜ਼ ਗਿਆ ਵੀ ਸ਼ਾਨਦਾਰ ਆ, ਕੱਲਾ ਕੱਲਾ ਲੱਗਾ ਪਿਆ ਵਾ।
ਬੰਦੇ
ਇਹਦਾ ਬਾਈ ਜੀ ਫਿਰ ਮੁੱਲ?
ਮੁੱਲ ਵੀਰ 90,000 ਕਰਦੇ ਹਾਂ ਨਾ ਵੀਰ, 85,000 ਦੀ ਦੇ ਜਾਵਾਂਗੇ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, 85,000 ਦੀ ਤੇ ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ। ਚਲੋ ਮੌਕੇ ਤੇ ਵੀਰ ਜੀ 84 ਦੀ।
85 ਜੀ, ਹੋਰ ਹਜ਼ਾਰ ਛੱਡ ਦਾਂਗੇ ਕੋਈ ਨੀ। ਹਾਂਜੀ, 84 ਦੀ ਦੇ ਦਾਂਗੇ ਵੀਰ।
ਠੀਕ ਹੈ, ਠੀਕ ਆ। ਲਓ ਜੀ, 84,000 ਦੀ ਤੇ 13 ਲੀਟਰ ਜਿਹੜਾ ਦੁੱਧ ਤਿਆਰ। ਤੇ ਬਾਈ ਜੀ ਆ ਕਿਵੇਂ ਆ ਗਈ ਬੂਰੀ, ਨੀਲੀ ਬੂਰੀ?
ਇਹ ਵੀਰ ਕਿੰਨਾ ਲੈਂਦੇ ਆ, ਇਹਦੇ ਥੱਲੇ ਦੁੱਧ ਹੋਣਾ ਹੈਗਾ 10 ਕਿਲੋ।
ਅੱਛਾ ਜੀ,
ਹਾਂਜੀ ਹਾਂਜੀ, ਦੁੱਧ ਮੈਂ 12 ਕਿਲੋ ਕਰੂਗੀ ਉਦਾਂ ਵੀਰ।
ਠੀਕ ਆ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਵੀਰ ਹੋ ਗਏ ਜੇ 25 ਕੁ ਦਿਨ ਸੂਈ ਨੂੰ।
ਠੀਕ ਆ,
ਹਾਂਜੀ,
ਖੋਲ ਦੇ, ਖੋਲ ਦੇ।
ਖੋਲ ਦੇ ਵੀਰ ਜੀ, ਖੋਲ ਦਿਓ।
ਖੋਲ ਦੇ।
ਇਹ ਸੂਆ ਕਿੰਨਵਾਂ ਸੂਈ?
ਇਹ ਵੀਰ ਤੀਜੇ ਸੂਏ ਸੂਈ ਹੈ ਵੀ।
ਠੀਕ ਆ। ਲਓ ਜੀ, ਸੂਆ ਤੀਸਰਾ ਸੂਈ ਜੇ, ਪਿਓਰ ਨੀਲੀ ਤੇ ਬੂਰੀ ਆ ਗਈ। ਤੇ ਪਿੱਛੇ ਵੀਰ ਜੀ ਕੱਟੀ ਆ ਗਈ?
ਹਾਂਜੀ, ਕੱਟੀ ਵੀਰ। ਹਾਂਜੀ ਹਾਂਜੀ, ਨੀਲੀ ਦੀ ਕੱਟੀ ਮਗਰ ਵੀਰ ਮੇਰੀ।
ਠੀਕ ਆ ਜੀ, ਲਓ ਜੀ, ਠੀਕ ਆ, ਨੀਲੀ ਬੂਰੀ ਦੇ ਪਿੱਛੇ ਜਵਾਕ ਆ ਗਿਆ ਵਾ। ਇਹਦੇ ਕੋਲ ਇਸ ਟਾਈਮ ਜਿਹੜਾ 10 ਲੀਟਰ ਦੁੱਧ ਤਿਆਰ ਤੇ ਫੇਸ ਕੁਆਲਿਟੀ ਤੁਹਾਨੂੰ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆ।
ਲੈ ਆ ਭਲਵਾਨ, ਲੈ ਆ।
ਮਣਕੀ ਅੱਖ ਵਾਲੀ ਆ ਗਈ ਤੇ 13 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ। 13 ਕਿਹਾ ਬਾਈ ਕਿ ਕਿੰਨਾ?
ਨਹੀਂ ਨਹੀਂ ਵੀਰ, ਦੁੱਧ 12 ਕਿਲੋ ਕਰੂ। ਅੱਛਾ ਜੀ, 13 ਨਹੀਂ, 12 ਕਿਲੋ ਕਰੂ।
ਠੀਕ ਹੈ, ਠੀਕ ਹੈ। ਲਓ ਜੀ, 12 ਲੀਟਰ।
ਜਿੰਨਾ ਦਊਗੀ ਆਪਾਂ ਓਨਾ ਹੀ ਦੱਸਣਾ, ਆਪਾਂ ਵੱਧ ਨਹੀਂ ਦੱਸਣਾ ਜੀ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਕਿਲੋ ਘੱਟ ਠੀਕ ਹੈ ਵੀਰ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਹੈ ਸਿੰਗਲ ਹੱਡੀ ਜੇ ਕਰਮ ਵਾਲੀ ਤੇ ਚਵਾ ਚੁਆ ਐਨ ਇੱਕ ਨੰਬਰ।
ਚਵਾ ਵੀਰ ਇੱਕ ਨੰਬਰ, ਦੋਵਾਂ ਮਹੀਆਂ ਦਾ ਇੱਕ ਨੰਬਰ ਆ।
ਠੀਕ ਹੈ, ਠੀਕ ਹੈ। ਤੇ ਇਹਦਾ ਬਾਈ ਜੀ ਮੁੱਲ ਕੀ ਕਰਨਾ?
ਇਹਦਾ ਵੀ ਮੁੱਲ ਵੀਰ ਆਪਾਂ 90 ਕਰਦੇ ਆ।
ਅੱਛਾ ਜੀ,
ਹਾਂਜੀ ਹਾਂਜੀ, ਹਾਂ ਨਾ ਆਪਾਂ ਵੀਰ 85 ਦੀ ਦੇ ਦਾਂਗੇ।
ਇਹ ਵੀ ਕਰ ਦਈਏ ਫਿਰ ਜੈਸ ਨੋ, ਇਹ ਵੀ 84 ਦੀ ਆ।
ਹਾਂਜੀ ਹਾਂਜੀ, ਜੈਸ ਨੋ ਵੀਰ ਦੇ ਦਾਂਗੇ 84,000 ਦੀ ਵੀ।
ਠੀਕ ਹੈ। ਲਓ ਜੀ, ਇਹ ਵੀ 84,000 ਦੀ।
ਹਾਂਜੀ ਹਾਂਜੀ।
ਤੇ ਭਾਜੀ ਚੌਥੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਇਹ ਝੋਟੀ ਵੀਰ ਆ ਗਈ ਇਹ ਦੂਜੇ ਸੂਏ।
ਅੱਛਾ ਜੀ,
ਹਾਂਜੀ ਹਾਂਜੀ, ਦੁੱਧ ਹੁਣ ਇਹਦੇ ਥੱਲੇ ਹੋਣਾ 16 ਕਿਲੋ।
16।
ਹਾਂਜੀ ਹਾਂਜੀ, 16 ਕਿਲੋ ਹੋਣਾ ਦੁੱਧ ਹੁਣ ਇਹਦੇ ਥੱਲੇ।
ਠੀਕ ਹੈ, ਖੋਲ ਦੇ ਬਾਈ ਜੀ।
ਖੋਲੀ ਮਾੜੀ ਜੀ, ਆਹੀ ਮਾੜਾ ਨਾਲ ਇਹਦੇ।
ਲਓ ਜੀ, 16 ਲੀਟਰ ਦੁੱਧ ਜਿਹੜਾ ਇਸ ਟਾਈਮ ਤਿਆਰ ਆ।
ਇੱਕ ਮਿੰਟ।
ਪਿਓਰ ਆ ਗਈ ਮੋਹਰਾ ਨਸਲ ਦੇ ਵਿੱਚ ਤੇ ਚੱਡਾ ਚੁੱਡਾ ਵੀ ਜਿਹੜਾ ਅੱਖਾਂ ਵਾਲਾ ਆ ਗਿਆ ਕਰਮ ਵਾਲੀ ਨੂੰ।
ਹਾਂਜੀ ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਇਹਨੂੰ ਵੀ 25 ਕੁ ਦਿਨ ਹੋ ਗਏ ਜੇ।
ਅੱਛਾ ਜੀ,
ਇੱਧਰ ਨੂੰ ਲੈ ਜਾ, ਇੱਧਰ ਨੂੰ ਰਹਿਣ ਦੇ, ਬੱਚਾ ਰਹਿਣ ਦੇ, ਮਹੀਂ ਫੜ।
ਹੁਣ ਘੁਮਾ ਉਧਰ ਨੂੰ।
ਐ ਨੂੰ ਥੋੜਾ ਪਾ ਲੈਣੀ।
ਕੋਈ ਨਹੀਂ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਇਹ ਵੀ ਸਿੰਗਲ ਹੱਡੀ ਆ ਗਈ ਆ। 16 ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ ਤੇ ਥਣ ਵੀ ਜਿਹੜਾ।
ਦੁੱਧ ਮਹੀਂ 18 ਕਿਲੋ ਪਾਜੂ ਵੀਰ ਥੱਲੇ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਅਜੇ ਮੈਲਾ ਨਹੀਂ ਮਾਰਿਆ ਮਹੀਂ ਨੇ।
ਲਓ ਜੀ, 18। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਅਜੇ ਮੈਲਾ ਮਾਰੂਗੀ ਅਜੇ।
ਲਓ ਜੀ, ਮੈਲਾ ਮੂਲਾ ਮਾਰ ਕੇ ਤੇ 18 ਲੀਟਰ ਜਿਹੜਾ ਦੁੱਧ ਕਰ ਜੂਗੀ ਕਰਮ ਵਾਲੀ। ਚੱਡਾ ਚੁੱਡਾ ਜਿਹੜਾ ਚੰਗਾ ਲੱਗਾ ਵਾ। ਇਹਦਾ ਮੁੱਲ ਭਾਜੀ?
ਇਹਦਾ ਮੁੱਲ ਵੀਰ ਮਹੀਂ ਦਾ ਫੋਨ ਤੇ ਕਰਾਂਗੇ ਇਹਦਾ।
ਠੀਕ ਹੈ। ਤੇ ਇਹਦੇ ਪਿੱਛੇ ਜਵਾਕ ਹੀ ਆ ਗਿਆ?
ਹਾਂਜੀ, ਇਹਦੇ ਮਗਰ ਵੀਰ
ਕੱਟਾ ਜਾਉਦਾ।
ਕੱਟਾ ਕੱਟ।
ਕੱਟਾ ਜੇ। ਹਾਂਜੀ, ਕੱਟਾ ਵੀਰ।
ਠੀਕ ਆ ਜੀ, ਮੇਲ ਕਾਫ ਜਿਹਦੇ ਪਿੱਛੇ ਤੇ ਇਹਦਾ ਵੀ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ।
ਹਾਂਜੀ, ਇਹਦਾ ਫੋਨ ਤੇ ਕਰਾਂਗੇ।
ਤੇ ਬਾਈ ਵੈੜ ਕਿਵੇਂ ਆ ਗਈ ਪੰਜਵੇਂ ਨੰਬਰ ਤੇ?
ਵੈੜ ਵੀਰੇ ਦੂਜੇ ਸੂਏ ਜੇ।
ਅੱਛਾ ਜੀ,
ਹਾਂਜੀ ਹਾਂਜੀ, ਇਹ ਆਪਾਂ ਕੱਲ੍ਹ ਹੀ 17 ਕਿਲੋ ਬੌਲੇ ਤੋਂ ਸਾਫ਼ ਕੀਤੀ ਹੈ।
ਠੀਕ ਆ, ਖੋਲ ਦੇ ਬਾਈ।
ਹਾਂਜੀ ਹਾਂਜੀ, ਕੋਲ ਮਾੜੀ ਮਗਰ ਵੱਛੀ ਇਹਦੇ।
ਲਓ ਜੀ, 17 ਲੀਟਰ ਜਿਹੜਾ ਬੌਲਾ ਇਹਦੇ ਕੋਲ ਤਿਆਰ ਤੇ ਫੀਮੇਲ ਕਾਫ ਜਿਹਦੇ ਪਿੱਛੇ ਆ ਗਿਆ।
ਦੂਜਾ ਸੂਆ ਸੂਈ ਆ ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਪੰਡਾਂ ਪਾਈਆਂ।
ਹਾਂਜੀ ਹਾਂਜੀ, ਇਹ ਗਾਂ ਫਾਰਮ ਦੀ ਵੀਰੇ ਪੜੇ ਜੀ ਗਾਂ, ਰਸਾ ਰੁਸਾ ਨਹੀਂ ਫਾਰਮ ਤੋਂ, ਹਾਂਜੀ ਲਈ ਆ।
ਠੀਕ ਆ। ਇਹ ਬਾਈ ਕਿੰਨਾ ਭਰ ਜੂਗੀ?
ਹਾਂਜੀ ਹਾਂਜੀ। ਦੁੱਧ ਵੀਰ ਗਾਂ ਪਾਜੂ 20 ਕਿਲੋ।
ਅੱਛਾ ਜੀ,
ਹਾਂਜੀ ਹਾਂਜੀ
ਲੈ ਆ।
ਠੀਕ ਆ। ਲਓ ਜੀ, 20 ਲੀਟਰ ਜਿਹੜਾ
ਹਾਂਜੀ ਹਾਂਜੀ। ਥਾਂ ਥੂਣ ਚਵਾਈ ਚਵਾਈ ਆ ਪੂਰੀ
ਓਕੇ।
ਓਕੇ ਆ।
ਪਾਸੀਬਲ ਪੰਪੀ ਹੈ।
ਥਣ ਵੀ ਜਿਹੜਾ ਮੁੱਠੀਦਾਰ ਲੱਗਾ ਤੇ ਐਨ ਗੁਲਾਬੀ ਥਣ ਲੱਗਾ ਪਿਆ ਵਾ ਕਰਮ ਵਾਲੀ ਨੂੰ, ਤੇ ਨਾੜਾਂ ਨੂੜਾਂ ਦਾ ਜਾਲ ਹੀ ਵਿਛਿਆ ਪਿਆ ਵਾ, ਤੇ 20 ਤੋਂ 22 ਲੀਟਰ ਜਿਹੜਾ ਦੁੱਧ ਭਰ ਜੂਗੀ।
ਹਾਂਜੀ ਹਾਂਜੀ।
ਤੇ ਚੱਡਾ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਕੱਲਾ ਕੱਲਾ ਲੱਗਾ ਪਿਆ। ਇਹਦਾ ਬਾਈ ਜੀ ਮੁੱਲ ਆ?
ਮੁੱਲ ਵੀਰੇ ਦਾ ਅਸੀਂ ਕਰਦੇ ਹਾਂ ਜੀ 85,000।
ਅੱਛਾ ਜੀ, ਕਿੰਨੇ ਦੀ ਦੇ ਦੇਣੀ?
ਹਾਂਜੀ ਹਾਂਜੀ। ਹਾਂ ਨਾ ਵੀਰ, 88,000 ਦੀ ਦੇ ਦਾਂਗੇ।
ਨਹੀਂ
ਠਾਹ ਨੂੰ ਆਈਏ
ਉਹ ਸੌਰੀ,
ਸਹੀ।
ਦੋ ਘੱਟ 80 ਦੀ।
ਦੋ ਘੱਟ 80 ਦੀ ਦੇ ਦਾਂਗੇ, 78 ਦੀ ਦੇ ਦਾਂਗੇ।
ਠੀਕ ਆ, 78 ਦੀ।
ਹਾਂਜੀ।
ਠੀਕ ਆ। ਲਓ ਜੀ, 78,000 ਦੀ ਤੇ 20 ਤੋਂ ਪਲੱਸ ਦੁੱਧ ਕੱਢੂਗੀ। ਥਣ ਵੀ ਐਨ ਮੁੱਠੀਦਾਰ ਲੱਗਾ ਪਿਆ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਤੇ ਕਾਫੀ ਆ ਗਈਆਂ।
ਕਰ ਦੋ ਥੋੜਾ ਬਹੁਤਾ ਹੋਰ ਕਰ ਦੋ।
ਚੌਗੀ ਵੀਰ, ਦੰਦੋਂ ਚੌਗੀ ਜੇ, ਦੰਦੋਂ ਚੌਗੀ ਜੇ।
ਹਾਂਜੀ, ਠੀਕ ਆ।
ਚਾਰ ਦਿਨ।
ਚਾਰ ਦੰਦ ਆ ਗਈ ਜੇ।
ਹਾਂਜੀ ਹਾਂਜੀ ਹਾਂਜੀ।
ਕਰ ਦਈਏ ਹਾਂ ਨਾ ਫਿਰ ਪੂਰੇ 75 ਦੀ ਕਰ ਦਈਏ।
ਹੋਰ 2000 ਛੱਡ ਦਾਂਗੇ, ਪੂਰੇ 75 ਦੀ ਦੇ ਦਾਂਗੇ ਵੀਰ।
ਠੀਕ ਆ। ਲਓ ਜੀ, 75,000 ਦੀ ਬਿਲਕੁਲ ਨਾਰਮਲ ਰੇਟ ਆ।
ਹਾਂਜੀ।
ਤੇ ਬਾਈ ਆਹ ਕਿਵੇਂ ਆ ਗਈ ਇਸ ਤੋਂ ਅੱਗੇ?
ਇਹ ਵੀ ਵੀਰ ਦੂਜੇ ਸੂਈ ਸੂਈ ਜੇ ਵੱਛੀ।
ਖੋਲ ਦੇ
ਛੇਵੇਂ ਨੰਬਰ।
ਹਾਂਜੀ ਖੋਲ।
ਭਲਵਾਨ, ਖੋਲ ਦੇ।
ਲਓ ਜੀ, ਛੇਵੇਂ ਨੰਬਰ ਤੇ, ਤੇ ਨੰਬਰ ਵਾਈਜ਼ ਬਾਈ ਨਾਲ ਗੱਲਬਾਤ ਤੁਸੀਂ ਕਰੀ ਜਾਇਓ ਤੇ ਰੇਟ ਬਾਈ ਦੇ ਧਮਾਕੇਦਾਰ ਹੀ ਪਾਉਣੇ ਆ, ਬਿਲਕੁਲ ਨਿੱਕੇ ਨਿੱਕੇ। ਇਹ ਕਿੰਨਵਾਂ ਸੂਆ ਸੂਈ?
ਇਹ ਦੂਜੇ ਵੀਰੇ ਵੀ।
ਦੂਜਾ
ਇਹ ਵੀ ਦੂਜਾ। ਕਿੰਨਾ ਦੁੱਧ ਆ ਇਸ ਟਾਈਮ ਮੇਰੇ ਕੋਲ?
ਹਾਂਜੀ ਹਾਂਜੀ। ਇਹਦੇ ਥੱਲੇ ਵੀਰ ਹੁਣ ਇਹ ਬੌਲੇ ਸਾਫ਼ ਕੀਤੀ, 20 ਕਿਲੋ ਬੌਲਾ ਹੋਣਾ ਇਹਦੇ ਥੱਲੇ।
ਅੱਛਾ ਜੀ,
ਹਾਂਜੀ ਹਾਂਜੀ। ਦੁੱਧ ਗਾਂ 23-24 ਕਿਲੋ ਪਾ ਜੂਗੀ ਇਹ।
ਠੀਕ ਆ, ਠੀਕ ਆ। ਲਓ ਜੀ, 20 ਲੀਟਰ ਜਿਹੜਾ ਤਿਆਰ ਆ, ਬੌਲਾ ਲਾ ਲੇ ਕੋਈ ਦੁੱਧ ਲਾ ਲੇ।
ਹਾਂਜੀ ਹਾਂਜੀ। ਨੋਕਲਾ ਥਾਣੇ ਆ ਦਾ। ਹਾਂਜੀ ਹਾਂਜੀ।
ਇਹਦੇ ਪਿੱਛੇ ਜਵਾਕ ਹੀ ਆ ਵੀ?
ਇਹਦੇ ਮਗਰ ਵਛਾ ਵੀਰ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ।
ਹਾਂਜੀ ਹਾਂਜੀ।
ਇਹਦੇ ਗੋਦੀ ਵਾਲੀ ਵਹਿੜ ਆ ਗਈ। ਥਣ ਮੈਨੂੰ ਐਨ ਮੱਝਾਂ ਵਾਲਾ ਲੱਗਾ ਪਿਆ, ਨੋਕ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਤੇ ਚੱਡਾ ਚੁੱਡਾ ਇਹਦਾ ਵੀ ਐਨ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ।
ਘਮਾਲਾ ਘਮਾਲਾ।
ਇਹ ਕਿੰਨਾ ਭਰੂ ਦੁੱਧ ਭਾਜੀ?
ਦੁੱਧ ਵੀਰ ਪਾ ਜੂਗੀ ਇਹ 23 ਕਿਲੋ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, 23-24 ਪਾ ਜੂਗੀ।
ਲਓ ਜੀ, 23।
ਹਾਂਜੀ ਹਾਂਜੀ। ਹੈ ਵੀਰ ਗਾਂ ਇਹਨੇ ਦੁੱਧ ਵਾਲੀ ਹੈਗੀ ਆ ਤੇ।
ਹਾਂਜੀ ਹਾਂਜੀ, ਠੀਕ ਆ,
ਹਾਂਜੀ ਹਾਂਜੀ। ਚਵਾਜ ਬੂ ਬੜਾ ਗਾਂ ਦਾ ਵੀਰ।
ਠੀਕ ਆ। ਲਓ ਜੀ, 23-24 ਲੀਟਰ ਜਿਹੜਾ ਦੁੱਧ ਭਰੂਗੀ।
ਹਾਂਜੀ ਹਾਂਜੀ।
ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਅਸੀਂ ਕਰਦੇ 90,000 ਰੁਪਈਆ।
ਅੱਛਾ ਜੀ, ਇਹ ਹਾਂ ਨਾ ਦੱਸਦੀ ਕਿੰਨੇ ਦੀ ਦੇਣੀ?
ਹਾਂਜੀ ਹਾਂਜੀ। ਇਹ ਹਾਂ ਨਾ ਵੀਰ 82,000 ਦੀ ਗਾਂ ਦੇ ਦਾਂਗੇ।
ਅੱਛਾ ਜੀ, ਲਓ ਜੀ, 82,000 ਦੀ ਜੇ 23 ਪੂਰੀ 80 ਦੀ ਕਰਦੀ ਯਾਰ ਕੇ।
ਹਾਂਜੀ ਹਾਂਜੀ। ਹੋਰ ਹਜ਼ਾਰ ਛੱਡ ਦਾਂਗੇ, 80 ਦੀ ਕਰ ਦਾਂਗੇ, ਪੂਰਾ 80 ਦੀ ਦੇ ਦਾਂਗੇ।
ਠੀਕ ਆ। ਲਓ ਜੀ, 80,000 ਦੀ ਤੇ ਦੁੱਧ ਚੰਗਾ ਕੱਢੂਗੀ ਕਰਮ ਵਾਲੀ, ਤੇ ਹੈ ਵੀ ਚਲੋ ਕ੍ਰੋਸ ਪਾਉਣ ਦੇ ਵਿੱਚ ਆ।
ਹਾਂਜੀ।
ਤੇ ਬਾਈ ਸੱਤਵੇਂ ਨੰਬਰ ਤੇ ਕਿਵੇਂ ਆ ਗਈ?
ਇਹ ਵੀ ਗਾਂ ਵੀਰ ਦੂਜੇ ਕੁ ਸੂਏ ਆ।
ਅੱਛਾ ਜੀ,
ਹਾਂਜੀ ਹਾਂਜੀ। ਇਹਨੂੰ ਸੂਈ ਨੂੰ ਅਜੇ ਤੇ ਗਿੱਲੇ ਨਾੜੂ ਤੇ ਹੀ ਅਜੇ ਤੀਜਾ ਦਿਨ ਹੀ ਆ ਇਹਨੂੰ।
ਠੀਕ ਆ,
ਹਾਂਜੀ, ਇਹਦੇ ਥੱਲੇ ਬੌਲਾ ਹੀ ਹੋਣਾ ਅਜੇ 15-16 ਕਿਲੋ। ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਇਹਦਾ ਮਗਰ ਵੱਛੀ ਆ।
ਲਓ ਜੀ, ਅੱਛਾ ਜੀ,
ਹਾਂਜੀ ਹਾਂਜੀ। ਇਹਦੇ ਤੇ ਗਿੱਲਾ ਨਾੜੂ ਆ, ਨਾੜੂ ਬਿਲਕੁਲ ਗਿੱਲਾ ਜੇ ਨਾਲ ਆ।
ਠੀਕ ਆ। ਲਓ ਜੀ, ਬਿਲਕੁਲ ਤਾਜ਼ਾ ਬੱਚਾ ਜੇ ਤੇ ਨਾੜੂ ਵੀ ਨਾਲ ਦਿਖਾ ਦਿੰਦੇ ਆਪਾਂ ਲਾਗੇ ਤੋਂ।
ਹਾਂਜੀ ਹਾਂਜੀ। ਆਹੋ। ਹਾਂਜੀ ਹਾਂਜੀ।
ਇਹ ਵੀਰ ਸੂਈ ਜੇ ਪਰਸੋਂ ਸੂਈ ਵੀਰ, ਅੱਜ ਤੀਜਾ ਦਿਨ ਹੋਇਆ ਇਹਨੂੰ ਸੂਈ ਨੂੰ।
ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੀ, ਬਿਲਕੁਲ ਨਾਲ। ਅੱਛਾ ਜੀ,
ਲੈ ਆ।
ਹਾਂਜੀ ਹਾਂਜੀ
ਤੇ 15-16 ਲੀਟਰ ਦੁੱਧ ਤਿਆਰ।
ਹਾਂਜੀ, ਹੁਣ 15 ਕਿਲੋ ਬੌਲਾ ਹੀ ਹੋਣਾ ਵੀਰੇ, ਬੌਲੇ ਨੂੰ ਸਾਫ਼ ਨਹੀਂ ਕੀਤੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਅੱਜ ਕਰਾਂਗੇ ਸਾਫ਼ ਇਹਨੂੰ।
ਲਓ ਜੀ, 15 ਲੀਟਰ ਜਿਹੜਾ ਬੌਲਾ ਇਹਦੇ ਕੋਲ ਤਿਆਰ ਆ ਤੇ ਕੱਦ ਕੁੱਦ ਇਹਦਾ ਵੀ ਚਲੋ ਚੰਗਾ ਆ ਗਿਆ ਵਾ।
ਹਾਂਜੀ ਹਾਂਜੀ,
ਇਹ ਕਿੰਨਾ ਕੁ ਭਰ ਜੂਗੀ ਭਾਜੀ?
ਵੀ ਤਾਂ ਦੁੱਧ ਪਾ ਜੂਗੀ 18 ਕਿਲੋ ਪਾ ਜੂਗੀ ਇਹ।
ਠੀਕ ਆ, ਠੀਕ ਆ। ਲਓ ਜੀ, 18 ਕੁ ਲੀਟਰ ਜਿਹੜਾ ਦੁੱਧ ਕਰੀ ਜਾਊਗੀ ਕਰਮ ਵਾਲੀ।
ਹਾਂਜੀ ਹਾਂਜੀ, ਇਹ ਤਾਂ ਮੈਲਾ ਮਾਰਨਾ ਗਾਵਾਂ ਨੇ ਵੀਰ, ਪਰਸੋਂ ਤੇ ਗਾਂ ਸੂਈ ਆ ਤੇ ਕੀ ਤੁਹਾਨੂੰ ਪਤਾ ਗਾਂ ਦੁੱਧ ਦੇ ਆਉਂਦੇ 5-7 ਦਿਨ ਲੈ ਜਾਂਦੀ ਹੈ।
ਠੀਕ ਆ, ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ। ਤੇ ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ, ਕੱਲਾ ਕੱਲਾ ਲੱਗਾ ਪਿਆ ਵਾ।
ਹਾਂਜੀ ਹਾਂਜੀ,
ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਆਪਾਂ ਕਰਦੇ ਆ 65,000 ਰੁਪਈਆ।
ਅੱਛਾ ਜੀ, ਇਹ ਹਾਂ ਨਾ।
ਹਾਂਜੀ, ਹਾਂ ਨਾ ਵੀਰ ਆਪਾਂ 60,000 ਦੀ ਗਾਂ ਦੇ ਦਾਂਗੇ।
ਠੀਕ ਆ। ਲਓ ਜੀ, 60,000 ਦੀ ਸੱਜਰ ਸੂਈ ਤੇ ਦੁੱਧ ਵੀ ਚਲੋ 18 ਲੀਟਰ ਭਰੀ ਜਾਊਗੀ ਕਰਮ ਵਾਲੀ ਤੇ 15 60 58 ਦੀ।
ਹਾਂਜੀ ਹਾਂਜੀ, ਹੋਰ 2000 ਛੱਡ ਦਾਂਗੇ, 58,000 ਦੀ ਕਰ ਦਾਂਗੇ।
ਠੀਕ ਆ। ਲਓ ਜੀ, 58,000 ਦੀ।
ਹਾਂਜੀ,
ਤੇ ਬਾਈ ਆਹ ਕਿਵੇਂ ਆ ਗਈ ਅੱਗੇ?
ਇਹ ਵੀਰ ਗਾਂ ਵੀ ਦੂਜੇ ਸੂਈ ਸੂਈ ਆ।
ਅੱਛਾ ਜੀ,
ਹਾਂਜੀ ਹਾਂਜੀ, ਤੇ ਇਹ ਨਾ ਕੀ ਨਾਂ ਲੈਂਦੇ ਆ, ਇਹਦੀ ਵੱਛੀ ਖਾ ਗਏ ਕੁੱਤੇ ਯਾਰ।
ਅੱਛਾ ਜੀ,
ਹਾਂਜੀ ਹਾਂਜੀ, ਸੂਈ ਨੂੰ ਇਹਨੂੰ ਵੀ ਮੇਰੇ ਹਿਸਾਬ ਨਾਲ ਅਜੇ 15 ਕੁ ਦਿਨ ਹੋਏ ਆ। ਦੁੱਧ ਇਹਦੇ ਥੱਲੇ ਹੁਣ 14 ਕਿੱਲੋ ਹੋਣਾ ਆ।
ਠੀਕ ਆ, ਠੀਕ ਆ, ਠੀਕ ਆ। ਖੋਲ ਦਿਓ ਬਾਈ ਜੀ।
ਹਾਂਜੀ ਹਾਂਜੀ
ਲਓ ਜੀ, 14 ਕੁ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਹਾਂਜੀ ਹਾਂਜੀ, ਵੱਛੀ ਵੀ ਇਹਦੀ ਤੁਹਾਨੂੰ ਵਿਖਾ ਦਿੰਦੇ ਆ ਜੀ। ਹਾਂਜੀ ਹਾਂਜੀ, ਉਹ ਪਈ ਸਾਹਮਣੇ, ਕੁੱਤੇ ਖਾ ਗਏ ਰਾਤ।
ਠੀਕ ਆ, ਠੀਕ ਆ ਜੀ। ਇਹ ਕਿੰਨਾ ਕੁ ਭਰ ਜੂਗੀ?
ਹਾਂਜੀ, ਇਹ ਵੀ ਦੁੱਧ ਇਹੋ 14-15 ਕਿਲੋ ਕਰੂਗੀ ਗਾਂ। ਹਾਂਜੀ ਹਾਂਜੀ, ਆਹ ਵੱਛੀ ਵੀਰ ਇਹਦੀ ਆ।
ਠੀਕ ਆ, ਠੀਕ ਆ। ਲਓ ਜੀ, 14-15 ਕੁ ਲੀਟਰ। ਤੇ ਆਹ ਵਾਲਾ ਜਵਾਕ ਜੇ ਕੁੱਤੇ ਥੋੜਾ ਜਿਹਾ ਖਾ ਗਏ ਆ ਬਾਈ ਕਹਿੰਦਾ।
ਹਾਂਜੀ ਹਾਂਜੀ, ਕੁੱਤੇ ਖਾ ਗਏ ਵੀਰ ਰਾਤ।
ਅੱਛਾ ਅੱਛਾ, ਚਲੋ ਮਾੜਾ ਹੋਇਆ ਵਾ।
ਹਾਂਜੀ ਹਾਂਜੀ, ਵੱਛੀ ਵੀਰ ਟੀਕੇ ਦੀ ਟੀਕਾ ਲਵਾਇਆ, ਬਹੁਤ ਟੌਪ ਦੀ ਵੱਛੀ।
ਠੀਕ ਆ, ਠੀਕ ਆ। ਲਓ ਜੀ, 8ਵੇਂ ਨੰਬਰ ਤੇ ਜਿਹੜੀ ਆਪਾਂ ਦਿਖਾਈ ਆ ਤੇ ਇਹਦਾ ਜਵਾਕ ਗਿਆ ਜੇ ਮਰ, ਤੇ ਨਾੜਾਂ ਨੂੜਾਂ ਜਿਹੜੀਆਂ ਇਹਦੇ ਵੀ ਚੱਡੇ ਤੇ ਕਾਫੀ ਆ ਗਈਆਂ ਵਾ। ਤੇ 14 ਕੁ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਹੈ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਤੇ ਵੀਰ ਉਦਾਂ ਹੀ ਚਲੋ ਬੱਚਿਆਂ ਦਾ ਤੇ 45,000 ਦੀ ਸੀਗਾ।
ਹਾਂਜੀ,
ਹਾਂਜੀ, ਹਾਂ ਨਾ ਮੇਰਾ ਭਰਾ 33,000 ਦੀ ਗਾਂ ਦੇ ਦਾਂਗੇ ਯਾਰ।
ਨਹੀਂ ਭੁਲੇਖਾ ਲੱਗ ਗਿਆ ਜੀ, ਭੁਲੇਖਾ ਲੱਗ ਗਿਆ ਜੀ।
ਹਾਂਜੀ ਹਾਂਜੀ ਹਾਂਜੀ,
33 ਦੇਣੀ ਹੈ।
ਤੇ 33 ਦੀ ਦੇ ਦੇਣੀ ਆਪਾਂ ਵੀਰ।
ਠੀਕ।
33 ਦੀ ਦੇ ਦੇਣੀ ਆ 45 ਤੋਂ?
ਹਾਂ ਦੇ ਦੇਣੀ ਵੀਰ। ਹਾਂਜੀ ਹਾਂਜੀ, ਕਿਉਂਕਿ ਤੁਹਾਨੂੰ ਪਤਾ ਵੀਰ ਬੱਚਾ ਹੁੰਦਾ ਤੇ।
ਠੀਕ ਆ। ਲਓ ਜੀ, 33,000 ਦੀ। ਅੱਛਾ ਜੀ, ਮਾਂ ਸ਼ਾਇਦ ਭੁਲੇਖਾ ਨਾ ਲੱਗ ਗਿਆ ਹੋਵੇ ਕਿਸੇ ਵਾਲੇ।
ਹਾਂਜੀ, ਨਹੀਂ ਨਹੀਂ ਨਹੀਂ, ਭੁਲੇਖਾ ਨਹੀਂ ਲੱਗਾ ਕੋਈ ਵੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਵੀ ਬੱਚਾ ਨਹੀਂ ਹੈਗਾ ਵੀਰ, ਤੁਹਾਨੂੰ ਪਤਾ ਫਿਰ ਜਿੰਨੇ ਵੀ ਲੈਣੀ ਮੁੱਲ ਆਪਾਂ ਜਾਇਜ਼ ਕਰੀਏ, ਲੈਣ ਦੇਣ ਵਾਲਾ ਹੀ।
ਲਓ ਜੀ, 33,000 ਦੀ ਸੱਜਰ ਸੂਈ। ਨਹੀਂ, ਬਿਲਕੁਲ ਬਿਲਕੁਲ, ਸਿਆਣੀ ਗੱਲ ਆ, ਸਿਆਣੀ ਗੱਲ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਈ ਆ 9ਵੇਂ ਨੰਬਰ ਤੇ ਫਿਰ ਕਿਵੇਂ ਆ ਗਿਆ?
ਹਾਂਜੀ, ਇਹ ਵੀਰ ਤੋਕੜਾਂ ਹੀ ਦੋਵੇਂ ਗਾਵਾਂ, ਦੋਵੇਂ ਤੋਕੜਾਂ।
ਠੀਕ ਆ। ਲਓ ਜੀ, ਦੋਵੇਂ ਤੋਕੜਾਂ ਜੀ।
ਹਾਂਜੀ,
ਅੱਛਾ ਜੀ, ਕਿੰਨਵਾਂ ਸੂਆ ਸੂਈਆਂ ਇਹ?
ਇਹ ਵੀਰ ਆਪਾਂ ਇਹ ਸੂਈਆਂ ਲਈਆਂ ਸੀ ਉਦੋਂ, ਸੂਈਆਂ ਨੂੰ ਵੀਰ 8-8 9-9 ਮਹੀਨੇ ਹੋ ਗਏ ਇਹਨਾਂ ਨੂੰ।
ਅੱਛਾ ਜੀ, ਠੀਕ ਆ,
ਦੁੱਧ ਇਹਨਾਂ ਥੱਲੇ ਹੁਣ 8-8 ਕਿਲੋ ਹੈਗਾ। ਹਾਂਜੀ ਹਾਂਜੀ ਹਾਂਜੀ, ਇਹਦੇ ਥੱਲੇ 7 ਕਿਲੋ ਆ, ਉਹਦੇ ਥੱਲੇ 8 ਕਿਲੋ ਆ।
ਠੀਕ ਆ, ਠੀਕ ਆ। ਲਓ ਜੀ, ਦੋਵੇਂ ਤੋਕੜਾਂ ਇਹ ਤੇ ਹੈ। ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ,
ਤੇ ਜਿਹੜੀ ਆਪਾਂ ਹੁਣ 9ਵੇਂ ਨੰਬਰ ਤੇ ਦਿਖਾਉਣੀ ਕਾਲੀ, ਤੇ ਇਹਦਾ ਮੁੱਲ ਕੀ ਕਰਨਾ ਜੀ?
ਮੁੱਲ ਵੀਰ ਆਪਾਂ ਲੈਣ ਦੇਣ ਵਾਲੀ ਗੱਲ ਆ, ਰੁਪਈਆ ਆਪਾਂ ਗਾਂ 22,000 ਦੀ ਦੇ ਦੇਣੀ ਹੈ ਵੀਰ।
ਬਾਈ ਦੀ ਪੂਰਿਆਂ ਦੀ ਜਾਣਦੀ ਹੈ, ਮੈਂ ਤਾਂ 20 20 20 ਦੀ ਜਾਣਦੀ ਹੈ।
ਹਾਂਜੀ ਹਾਂਜੀ, ਜੋੜਾ ਦੇ ਦਾਂਗੇ 40,000 ਦਾ।
ਠੀਕ ਆ। ਲਓ ਜੀ, ਜੋੜਾ ਜੇ ਕਿ ਵੀਰ ਭਰਾ ਦੇ ਫਿੱਟ ਆਉਂਦਾ ਤੇ 40,000 ਦਾ ਬਾਈ ਕਹਿੰਦਾ ਕਿ ਦੇ ਦਿਆਂਗੇ।
ਹਾਂਜੀ ਹਾਂਜੀ ਹਾਂਜੀ,
ਚਲੋ ਵਹਿੜਾਂ ਚੰਗੀਆਂ ਵਾ, ਕੋਈ ਸਾਂਭਣ ਵਾਲਾ ਭਰਾ ਖੜੇ ਤੇ ਚਲੋ ਬਣ।
ਗਾਵਾਂ ਸਾਡੇ ਕੋਲ ਹੋਰ ਵੀ ਹੈਗੀਆਂ ਤੋਕੜਾਂ, ਜੇ ਉਹ ਵੀ ਕਿਸੇ ਨੇ ਵੇਖਣੇ ਤਾਂ ਕੋਈ ਮਾਰ ਲੈ ਝਾਤੀ।
ਅੱਛਾ ਜੀ, ਤੇ ਗਾਵਾਂ ਵੀਰ ਕਹਿੰਦਾ ਕਿ ਕਾਫੀ ਆ।
ਹਾਂਜੀ, ਅੰਦਰ ਆ ਗਾਵਾਂ, ਗਾਵਾਂ ਵੀਰ ਅੰਦਰ ਸਾਡੇ ਕੋਲ ਹੈਗੀਆਂ ਜੇ 7 ਕੁ ਗਾਵਾਂ ਹੋ ਰਿਹਾ ਮਗਰ।
ਕਿੰਨੀਆਂ ਗਾਵਾਂ ਹੋਰ?
ਠੀਕ ਆ।
ਅੱਛਾ ਜੀ।
ਹਾਂਜੀ ਹਾਂਜੀ, ਤੇ ਜੇ ਕਿਸੇ ਨੇ ਗੱਪਣ ਕੋਈ ਨਹੀਂ ਜੇ ਮੇਰਾ ਭਰਾ, ਸਾਰੀਆਂ ਤੋਕੜਾਂ ਜੇ।
ਇਹ ਵੀ ਸਾਰੀਆਂ ਤੋਕੜਾਂ ਹੀ? ਨਹੀਂ, ਬਿਲਕੁਲ ਬਿਲਕੁਲ, ਸਿਆਣੀ ਗੱਲ ਆ ਬਾਈ ਦੀ।
ਹਾਂਜੀ ਹਾਂਜੀ, ਗੱਪਣ ਕੋਈ ਨਹੀਂ ਹੈ।
ਠੀਕ ਆ ਜੀ। ਲਓ ਜੀ, ਸਾਰੀਆਂ ਬਾਈ ਕਹਿੰਦਾ ਕਿ ਤੋਕੜਾਂ ਹੀ ਆ, ਬਾਕੀ ਵਹਿੜਾਂ ਚੰਗੀਆਂ ਵਾ।
ਹਾਂਜੀ ਹਾਂਜੀ, ਆਹ ਗਾਵਾਂ ਵੱਡੀਆਂ ਤੇ ਵੀਰ ਪਲੀਆਂ ਗਾਵਾਂ ਵੱਡੀਆਂ ਆ।
ਅੱਛਾ ਜੀ।
ਹਾਂਜੀ, ਫਾਰਮ ਵਾਲੀਆਂ ਵੀ ਦੋਵੇਂ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਬਾਈ ਨਾਲ ਤੁਸੀਂ ਕਰ ਲਿਓ।
ਇਹਨਾਂ ਥੱਲੇ 10-10 ਕਿਲੋ ਦੁੱਧ ਆ।
ਅੱਛਾ ਜੀ।
ਹਾਂਜੀ ਹਾਂਜੀ,
ਲਓ ਜੀ, 10-10 ਲੀਟਰ ਜਿਹੜਾ ਦੁੱਧ ਇਹਨਾਂ ਕੋਲ ਤਿਆਰ ਜੇ।
ਆਹ ਦੋਵੇਂ ਜਿਹੜੀਆਂ ਇਹ ਦੇ ਦਾਂਗੇ 25-25 ਹਜ਼ਾਰ ਦੀਆਂ।
ਅੱਛਾ ਜੀ।
ਹਾਂਜੀ, ਇਹ ਚਿੱਟੀ ਇਹ ਵੀ 25 ਦੀ।
ਠੀਕ ਆ।
ਹਾਂਜੀ ਹਾਂਜੀ, ਇਹ ਦੋ ਪਰਲੇ ਬੰਨੇ ਆ ਗਾਂ।
ਲਓ ਜੀ, ਬਿਲਕੁਲ ਰੇਟ ਬਾਈ ਕਹਿੰਦਾ ਕਿ ਲੈਣ ਦੇਣ ਵਾਲਾ ਹੀ ਕਰਾਂਗੇ, ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀਆਂ ਬਾਈ ਨਾਲ।
ਹਾਂਜੀ ਹਾਂਜੀ, ਇੱਕ ਆ ਸਿੰਗਾਂ ਵਾਲੀ ਆ।
ਅੱਛਾ ਜੀ।
ਹਾਂਜੀ ਹਾਂਜੀ, ਇਹਨੂੰ ਤਾਂ ਸੂਈ ਨੂੰ ਅਜੇ 3 ਕੁ ਮਹੀਨੇ ਹੋਏ ਆ, 4।
ਅੱਛਾ ਜੀ।
ਹਾਂਜੀ ਹਾਂਜੀ, ਇਹ ਥੋੜੇ ਹੋਣਾ 12 ਕਿਲੋ ਦੁੱਧ।
ਠੀਕ ਆ। ਕਿੰਨਾ ਕੁ ਦੁੱਧ? ਠੀਕ ਆ। ਲਓ ਜੀ, 12 ਕਿਲੋ ਦੁੱਧ ਇਹਦੇ ਕੋਲ ਤਿਆਰ ਜੇ, ਤੇ ਜਿਹੜੇ ਵੀ ਵੀਰ ਭਰਾ ਦੇ ਫਿੱਟ ਆਉਂਦੀਆਂ ਵਾ ਤੇ ਬਾਈ ਨਾਲ ਤੁਸੀਂ ਕਰ ਲਿਓ ਗੱਲਬਾਤ।
ਹਾਂਜੀ।
ਪਸ਼ੂ ਬਾਈ ਕੋਲ ਕਾਫੀ ਮਾਤਰਾ ਦੇ ਵਿੱਚ ਆ ਤੇ ਚੰਗੇ ਪਸ਼ੂ ਰੱਖਣ ਦਾ ਬਾਈ ਨੂੰ ਸ਼ੌਂਕ ਆ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।